ਅੱਜ ਮੈਂ ਬਣਾ ਰਹੀ ਹਾਂ ਜੀ ਬਾਥੂ ਦੀ ਸਬਜ਼ੀ। ਬਾਥੂ ਦੀ ਸਬਜ਼ੀ ਸਬਜ਼ੀਆਂ ਨਾਲ ਮਿਲਾ ਕੇ ਬਣਾਈ ਆ, ਬਹੁਤ ਟੇਸਟੀ ਬਣਦੀ ਆ ਜੀ। ਜਿਵੇਂ ਮੈਂ ਬਣਾਈ ਹੈ, ਇਸ ਤਰ੍ਹਾਂ ਤੁਸੀਂ ਬਣਾ ਕੇ ਦੇਖਿਓ। ਬਾਥੂ ਦਾ ਸੀਜ਼ਨ ਆ ਅਤੇ ਬਹੁਤ ਵਧੀਆ ਹੈਲਥੀ ਇਹ ਸਬਜ਼ੀ ਬਣ ਕੇ ਤਿਆਰ ਹੁੰਦੀ ਆ। ਅਤੇ ਤੁਸੀਂ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੇ ਚੈਨਲ ਨੂੰ ਜੇਕਰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ, ਲਾਈਕ ਕਰ ਦਿਓ ਅਤੇ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਨਾ। ਬਹੁਤ ਹੀ ਟੇਸਟੀ ਸਬਜ਼ੀ ਬਣ ਕੇ ਤਿਆਰ ਹੁੰਦੀ ਆ। ਖਾਓ ਮੱਕੀ ਦੀ ਰੋਟੀ ਨਾਲ ਲੱਸੀ ਦਾ ਗਲਾਸ ਅਤੇ ਕਿਸੇ ਚੀਜ਼ ਦੀ ਜ਼ਰੂਰਤ ਨਹੀਂ। ਖਾਓ ਅਤੇ ਸਭ ਨੂੰ ਖਿਲਾਓ, ਬਹੁਤ ਹੀ ਟੇਸਟੀ ਬਾਥੂ ਦੀ ਸਬਜ਼ੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to a Jyoti Maan family ਜੀ। ਹੋਰ ਸੁਣਾਓ, ਕੀ ਹਾਲ ਚਾਲ ਹੈ ਸਭ ਦੇ? ਵਾਹਿਗੁਰੂ ਤੁਹਾਨੂੰ ਸਭ ਨੂੰ ਤੰਦਰੁਸਤੀ ਰੱਖੇ, ਆਪਣੇ ਆਪਣੇ ਪਰਿਵਾਰਾਂ 'ਚ ਹੱਸਦਾ ਵਸਦਾ ਆਬਾਦ ਤੇ ਚੜ੍ਹਦੀ ਕਲਾ 'ਚ ਰੱਖੇ, ਖੁਸ਼ ਰੱਖੇ, ਕਾਰੋਬਾਰਾਂ 'ਚ ਵਾਧੇ ਕਰੇ। ਅਸੀਂ ਵੀ ਠੀਕ ਆ ਤੇ ਚੜ੍ਹਦੀ ਕਲਾ 'ਚ ਆ। ਤੁਸੀਂ ਦੇਖ ਰਹੇ ਹੋ ਜੀ ਇਹ ਬਾਥੂ ਬਿਲਕੁਲ ਤਾਜ਼ਾ ਫਰੈਸ਼ ਬਾਥੂ ਆ, ਖੇਤਾਂ ਵਿੱਚੋਂ ਤੋੜ ਕੇ ਲਿਆਂਦਾ ਆ ਜੀ। ਅਤੇ ਇਹ ਮੈਂ ਬਾਥੂ ਦੀ ਬਣਾਉਣੀ ਆ ਜੀ ਅੱਜ ਸਬਜ਼ੀ। ਕਈ ਜਗ੍ਹਾ 'ਤੇ ਬਾਥੂ ਨੂੰ ਬਥੂਆ ਵੀ ਕਹਿੰਦੇ ਆ, ਬਾਥੂ ਵੀ ਕਹਿੰਦੇ ਆ, ਪਰ ਸਾਡੇ ਤਾਂ ਪੰਜਾਬ 'ਚ ਆਪਾਂ ਬਾਥੂ ਹੀ ਕਹਿੰਦੇ ਆ। ਅਤੇ ਇਹ ਬਾਥੂ ਨੂੰ ਇਸ ਤਰ੍ਹਾਂ ਮੈਂ ਚੰਗੀ ਤਰ੍ਹਾਂ ਪਹਿਲਾਂ ਲਿਆ ਕੇ ਉਹਨਾਂ ਨੂੰ ਧੋ ਲਿਆ ਸੀਗਾ। ਧੋਣ ਤੋਂ ਬਾਅਦ ਮੈਂ ਇਹ ਟੋਕਰੀ ਦੇ ਵਿੱਚ ਰੱਖ ਲਿਆ। ਬਿਲਕੁਲ ਚੰਗੀ ਤਰ੍ਹਾਂ ਇਹਨਾਂ ਨੂੰ ਪੱਤਾ ਪੱਤਾ ਚੰਗੀ ਤਰ੍ਹਾਂ ਇਹਦਾ ਚੁਗ ਕੇ, ਜਿਹੜਾ ਕੋਈ ਬਾਥੂ ਦੀਆਂ ਗੰਦਲਾਂ ਹੁੰਦੀਆਂ ਆ, ਉਹ ਜਿਹੜੀਆਂ ਨਰਮ ਆ ਉਹ ਨਾਲ ਹੀ ਮੈਂ ਕੱਟ ਰਹੀ ਹਾਂ ਅਤੇ ਜਿਹੜੀਆਂ ਜ਼ਿਆਦਾ ਥੋੜ੍ਹੀਆਂ ਹਾਰਡ ਸੀਗੀਆਂ ਉਹ ਮੈਂ ਕੱਟ ਲਈਆਂ। ਅਤੇ ਇਸ ਤਰ੍ਹਾਂ ਬਾਥੂ ਸਾਰਾ ਮੈਂ ਇਹਨੂੰ ਬਰੀਕ ਕੱਟ ਲਿਆ ਆ। ਅਤੇ ਕੱਟਣ ਤੋਂ ਬਾਅਦ ਜੀ ਹੁਣ ਮੈਂ ਤੁਹਾਨੂੰ ਦਿਖਾਉਂਗੀ ਬਣਾਉਣੀ ਆ ਬਾਥੂ ਦੀ ਸਬਜ਼ੀ। ਬਾਥੂ ਦੀ ਜਿਹੜੀ ਸਬਜ਼ੀ ਹੈ, ਸਬਜ਼ੀਆਂ ਨਾਲ ਹੀ ਰਲ ਕੇ ਬਣਾਉਣੀ ਆ। ਅਤੇ ਇਹ ਜੀ ਮੈਂ ਲਏ ਆ ਆਲੂ ਅਤੇ ਨਾਲ ਲਈਆਂ ਆ ਮੈਂ ਗਾਜਰਾਂ, ਹਰੇ ਮਟਰ ਲਏ ਆ ਅਤੇ ਇਹ ਲਏ ਜੀ ਆ ਕੋਰਨ, ਜਿਹੜੇ ਫਰੋਜ਼ਨ ਕੋਰਨ ਹੁੰਦੇ ਆ ਉਹ ਲਏ ਆ। ਤੁਹਾਡੇ ਕੋਲ ਜੋ ਵੀ ਸਬਜ਼ੀ ਆ ਤੁਸੀਂ ਲੈ ਸਕਦੇ ਆ, ਪਰ ਸਬਜ਼ੀ ਜ਼ਰੂਰ ਪਾਇਓ, ਬਹੁਤ ਹੀ ਟੇਸਟੀ ਇਹ ਬਾਥੂ ਦੀ ਸਬਜ਼ੀ ਬਣ ਕੇ ਤਿਆਰ ਹੁੰਦੀ ਆ ਜੀ। ਹੁਣ ਮੈਂ ਗੈਸ ਦੀ ਫਲੇਮ ਔਨ ਕਰ ਲਈ ਆ ਅਤੇ ਇਹਦੇ ਵਿੱਚ ਮੈਂ ਦੋ ਤੋਂ ਤਿੰਨ ਚਮਚ ਸਰ੍ਹੋਂ ਦਾ ਤੇਲ ਪਾਇਆ ਆ। ਵੱਡੀ ਪੈਨ ਲਈ ਆ ਕਿਉਂਕਿ ਆਪਾਂ ਬਾਥੂ ਜਿਹੜਾ ਆ ਖੁੱਲ੍ਹੇ ਦਿਲ ਦੇ ਨਾਲ ਬਣਾਉਣਾ ਆ। ਉਸ ਤੋਂ ਬਾਅਦ ਜੀ ਤੇਲ ਗਰਮ ਹੋਣ ਤੋਂ ਬਾਅਦ ਇਹਦੇ ਵਿੱਚ ਪਾ ਲਿਆ ਜੀਰਾ ਅਤੇ ਨਾਲ ਹੈਗਾ ਪਿਆਜ਼, ਲਸਣ। ਅਤੇ ਇਹ ਲੰਬਾ ਲਸਣ ਕੱਟਿਆ ਹੋਇਆ ਲੰਬਾਈ ਦੇ ਵਿੱਚ ਆ ਅਤੇ ਥੋੜ੍ਹਾ ਬਰੀਕ ਵੀ ਕੱਟਿਆ ਹੋਇਆ ਆ। ਸਭ ਤੋਂ ਪਹਿਲਾਂ ਮੈਂ ਪਾਇਆ ਪਿਆਜ਼ ਜੀ। ਪਿਆਜ਼ ਨੂੰ ਹਲਕਾ ਜਿਹਾ ਇਹਨੂੰ ਸੋਟੇ ਕਰਨਾ ਆ ਅਤੇ ਪਿਆਜ਼ ਦਾ ਜਿਹੜਾ ਇੱਕ ਕੱਚਾਪਨ ਜਿਹਾ ਨਿਕਲ ਜਾਵੇ, ਜ਼ਿਆਦਾ ਪਿਆਜ਼ ਨੂੰ ਆਪਾਂ ਬਰਾਊਨ ਨਹੀਂ ਕਰਨਾ। ਥੋੜ੍ਹਾ ਜਿਹਾ ਕਲਰ ਚੇਂਜ ਹੋਣ ਤੋਂ ਬਾਅਦ ਇਹਦੇ ਵਿੱਚ ਪਾਉਣਾ ਆ ਬਰੀਕ ਕੱਟਿਆ ਹੋਇਆ ਲਸਣ ਅਤੇ ਨਾਲ ਹੀ ਪਾਤੀ ਜੀ ਹਰੀ ਮਿਰਚ ਅਤੇ ਇਹਨੂੰ ਵੀ ਆਪਾਂ ਮਿਕਸ ਕਰਨਾ ਆ। ਇੱਕ ਤੋਂ ਡੇਢ ਮਿੰਟ ਹੀ ਭੁੰਨਣਾ ਆ।
ਅਤੇ ਇਸ ਤੋਂ ਬਾਅਦ ਜੀ ਇਹ ਹੈਗੇ ਆ ਆਲੂ, ਤੁਹਾਨੂੰ ਮੈਂ ਦਿਖਾ ਰਹੀ ਹਾਂ। ਆਲੂ ਮੈਂ ਲੰਬਾਈ 'ਚ ਕੱਟੇ ਆ ਕਿਉਂਕਿ ਜ਼ਿਆਦਾ ਬਰੀਕ ਨਹੀਂ ਪਸੰਦ ਕਰਦੇ ਸਾਡੇ ਘਰ, ਅਤੇ ਅਸੀਂ ਇਹਨੂੰ ਥੋੜ੍ਹਾ ਜਿਹਾ ਹਲਕਾ ਜਿਹਾ ਲੰਬਾਈ ਦੇ ਵਿੱਚ ਕੱਟਣਾ। ਤੁਸੀਂ ਚਾਹੋ ਤਾਂ ਥੋੜ੍ਹੇ ਜਿਹੇ ਜਿਹੜੇ ਮੈਂ ਇਹ ਲੰਬੇ ਪੀਸ ਕੱਟੇ ਇਹਨਾਂ ਦੇ ਤੁਸੀਂ ਦੋ ਪੀਸ ਵੀ ਕੱਟ ਸਕਦੇ ਆ। ਅਤੇ ਇਸ ਤਰ੍ਹਾਂ ਆਲੂਆਂ ਨੂੰ ਵੀ ਹਲਕਾ ਜਿਹਾ ਮਸਾਲੇ ਦੇ ਵਿੱਚ ਸੋਟੇ ਕਰ ਲੈਣਾ। ਉਸ ਤੋਂ ਬਾਅਦ ਲੈ ਲਈਆਂ ਜੀ ਗਾਜਰਾਂ ਬਰੀਕ ਕੱਟੀਆਂ ਹੋਈਆਂ, ਅਤੇ ਗਾਜਰਾਂ ਨੂੰ ਵੀ ਇਸੇ ਤਰ੍ਹਾਂ ਹੀ ਥੋੜ੍ਹਾ ਜਿਹਾ ਹਲਕਾ ਜਿਹਾ ਸੋਟੇ ਕਰਨਾ। ਨਾਲ ਹੀ ਹਰੇ ਮਟਰ ਲੈ ਲਏ ਆ। ਇਹ ਚੀਜ਼ਾਂ ਜਿਹੜੀਆਂ ਇਹਨਾਂ ਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ ਪੱਕਣ ਦੇ ਵਿੱਚ। ਜਿਹੜੇ ਆਹ ਕੋਰਨ ਆ ਸਾਡੇ, ਮੱਕੀ ਦੇ ਦਾਣੇ ਆ, ਇਹ ਨਰਮ ਹੁੰਦੇ ਆ, ਸੋਫਟ ਹੁੰਦੇ ਆ, ਇਹਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ। ਸੋ ਜੀ ਇਸ ਤਰ੍ਹਾਂ ਇਹਨੂੰ ਹਲਕਾ ਜਿਹਾ ਦੋ ਤੋਂ ਤਿੰਨ ਮਿੰਟ ਭੁੰਨਣ ਤੋਂ ਬਾਅਦ ਮੈਂ ਢੱਕ ਕੇ ਪਕਾਇਆ, ਦੋ ਤਿੰਨ ਮਿੰਟ ਢੱਕ ਕੇ ਪਕਾਇਆ ਹੋਰ ਦੁਬਾਰਾ। ਅਤੇ ਆਹ ਦੇਖੋ ਇਸ ਤਰ੍ਹਾਂ, ਅਤੇ ਇਹਨਾਂ ਦਾ ਇੱਕ ਹਾਫ ਕੁੱਕ ਜੇ ਹੋ ਜਾਣ, ਅਤੇ ਕਿਉਂਕਿ ਇਹ ਜਿਹੜਾ ਬਾਥੂ ਆ ਇਹ ਵੀ ਬਹੁਤ ਜਲਦੀ ਪੱਕ ਜਾਂਦਾ ਆ ਅਤੇ ਜਿਹੜੀ ਸਬਜ਼ੀ ਆ ਇਹਨੂੰ ਥੋੜ੍ਹਾ ਟਾਈਮ ਲੱਗਦਾ ਆ। ਬਾਥੂ ਆਪਾਂ ਪਾਉਣਾ ਆ ਬਾਅਦ ਵਿੱਚ, ਜਦੋਂ ਇਹ ਹਾਫ ਡਨ ਹੋ ਜਾਣ, ਹਾਫ ਕੁੱਕ ਹੋ ਜਾਣ। ਆਲੂ ਨੂੰ ਆਪਾਂ ਤੋੜ ਕੇ ਦੇਖ ਲੈਣਾ। ਆ ਦੇਖੋ ਇਸ ਤਰ੍ਹਾਂ ਆਲੂ ਬਿਲਕੁਲ ਆ ਦੇਖੋ ਟੁੱਟ ਰਿਹਾ ਆ, ਹਲਕਾ ਜਿਹਾ ਕੱਚਾ ਆ। ਅਤੇ ਇੰਨੇ ਹੀ ਇਸੇ ਹੀ ਟਾਈਮ 'ਤੇ ਆਪਾਂ ਇਹਦੇ ਵਿੱਚ ਪਾਉਣਾ ਆ ਜੀ ਨਮਕ ਆਪਣੇ ਟੇਸਟ ਦੇ ਮੁਤਾਬਕ, ਜਿੰਨਾ ਕੁ ਤੁਸੀਂ ਖਾਣਾ ਪਸੰਦ ਕਰਦੇ ਆ ਉਸ ਹਿਸਾਬ ਦੇ ਨਾਲ ਸਵਾਦ ਅਨੁਸਾਰ ਨਮਕ ਪਾਉਣਾ ਜੀ। ਮਿਕਸ ਕਰ ਲੈਣਾ ਆ। ਮਿਕਸ ਕਰਨ ਤੋਂ ਬਾਅਦ ਜੀ ਇਹਦੇ ਵਿੱਚ ਮੈਂ ਹੁਣ ਇਹ ਪਾ ਲਿਆ ਬਾਥੂ। ਬਾਥੂ ਜਿਹੜਾ ਆ ਇਹ ਦੇਖਣ ਨੂੰ ਜ਼ਿਆਦਾ ਲੱਗਦਾ ਆ, ਜਦੋਂ ਇਹਨੇ ਪੱਕਣਾ ਆ, ਪੱਕ ਜਾਣਾ ਆ, ਫਿਰ ਬਹੁਤ ਥੋੜ੍ਹਾ ਜਿਹਾ ਰਹਿ ਜਾਣਾ ਆ, ਇਸ ਕਰਕੇ ਮੈਂ ਇਹ ਜ਼ਿਆਦਾ ਹੀ ਪਾਇਆ ਆ। ਅਤੇ ਤੁਸੀਂ ਯਕੀਨ ਜਾਣਿਓ ਇਹ ਸਬਜ਼ੀ ਇੰਨੀ ਸਵਾਦ ਬਣਦੀ ਆ, ਬਹੁਤ ਹੀ ਟੇਸਟੀ ਆ, ਹੈਲਥੀ ਆ, ਪੌਸ਼ਟਿਕ ਆ। ਗਾਜਰਾਂ ਵੀ ਸਾਡੀ ਸਿਹਤ ਵਾਸਤੇ ਵਧੀਆ ਆ, ਹਰੇ ਮਟਰ ਵੀ, ਬਾਥੂ ਦੇ ਵਿੱਚ ਵੀ ਆਇਰਨ ਹੁੰਦਾ ਆ ਅਤੇ ਇਹ ਸਾਡੇ ਸਕਿੰਨ ਵਾਸਤੇ ਬਹੁਤ ਹੀ ਵਧੀਆ ਆ। ਅਤੇ ਬਾਥੂ ਜ਼ਰੂਰ ਖਾਣਾ ਚਾਹੀਦਾ ਆ। ਰਾਇਤਾ ਬਣਾ ਲਓ, ਬਾਥੂ ਵਾਲੇ ਪਰੌਂਠੇ ਬਣਾ ਲਓ, ਬਾਥੂ ਵਾਲੀਆਂ ਦੂਜਾ ਮੱਕੀ ਦੀਆਂ ਰੋਟੀਆਂ ਬਣਾ ਲਓ ਅਤੇ ਬਹੁਤ ਵਧੀਆ ਲੱਗਦਾ। ਲਓ ਜੀ ਇੱਕ ਵਾਰੀ ਮਿਕਸ ਕਰਨ ਤੋਂ ਬਾਅਦ ਇਹ ਮੈਂ ਸਾਰਾ ਬਾਥੂ ਇਹਦੇ ਵਿੱਚ ਪਾ ਲਿਆ ਆ। ਹੌਲੀ ਹੌਲੀ ਇਹਨੂੰ ਆਪਾਂ ਮਿਕਸ ਕਰਨਾ ਆ ਅਤੇ ਇਹ ਬਿਲਕੁਲ ਘੱਟ ਇਹਦੀ ਕੁਆਂਟਿਟੀ ਰਹਿ ਜਾਣੀ ਆ। ਉਸ ਤੋਂ ਬਾਅਦ ਜੀ ਤੁਸੀਂ ਦੇਖ ਸਕਦੇ ਹੋ ਹੁਣ ਬਾਥੂ ਕਿੰਨਾ ਕੁ ਰਹਿ ਗਿਆ। ਹੁਣ ਮੈਂ ਇਹਦੇ ਵਿੱਚ ਪਾਤੇ ਜੀ ਕੋਰਨ, ਮੱਕੀ ਦੇ ਦਾਣੇ। ਇਹਨਾਂ ਦੀ ਇੱਕ ਸਵੀਟਨੈਸ ਜਿਹੀ ਆਉਂਦੀ ਆ, ਬਹੁਤ ਟੇਸਟੀ ਲੱਗਦੇ ਆ ਜਦੋਂ ਆਪਾਂ ਬਾਈਟ ਲੈਂਦੇ ਆ। ਇਹਦੀ ਬਾਈਟ ਆਉਂਦੀ ਆ ਕੋਰਨ ਦੀ। ਗੈਸ ਦੀ ਜਿਹੜੀ ਫਲੇਮ ਆ ਤੁਹਾਨੂੰ ਮੈਂ ਦਿਖਾ ਰਹੀ ਆ, ਇਹ ਮੀਡੀਅਮ ਰੱਖਣੀ ਆ। ਹੁਣ ਜੀ ਇਹਦੇ ਵਿੱਚ ਮੈਂ ਪਾਤਾ ਇੱਕ ਚਮਚ ਭਰ ਕੇ ਧਨੀਆ ਪਾਊਡਰ, ਕੁੱਟੀ ਹੋਈ ਲਾਲ ਮਿਰਚ ਪਾਤੀ ਅਤੇ ਨਾਲ ਹੀ ਪਾਤੀ ਮੈਂ ਹਾਫ ਚਮਚ ਹਲਦੀ।
ਹੁਣ ਇਹਨੂੰ ਚੰਗੀ ਤਰ੍ਹਾਂ ਮਿਲਾਉਣਾ ਆ। ਇਹ ਚੀਜ਼ਾਂ ਮੈਂ ਬਾਅਦ ਵਿੱਚ ਪਾਈਆਂ ਆ, ਕਿਉਂਕਿ ਜੇ ਮੈਂ ਇਹ ਪਹਿਲਾਂ ਪਾ ਦਿੰਦੀ ਹਲਦੀ ਜਾਂ ਇਹ ਹੋਰ ਚੀਜ਼ਾਂ, ਤੇ ਇਹ ਜਿਹੜੇ ਸਾਡੀ ਸਬਜ਼ੀਆਂ ਸੀ ਮੈਸ਼ ਜਿਹੀਆਂ ਹੋ ਜਾਣੀਆਂ ਸੀਗੀਆਂ। ਅਤੇ ਹੁਣ ਮੈਂ ਇੱਕ ਚਮਚ ਭਰ ਕੇ ਪਾਤਾ ਜੀ ਆਮਚੂਰ ਪਾਊਡਰ। ਇਹਦੇ ਨਾਲ ਹਲਕੀ ਜਿਹੀ ਖਟਾਸ ਆਊਗੀ ਅਤੇ ਕੋਰਨ ਦੀ ਮਿਠਾਸ ਆਊਗੀ, ਜਿਹੜੀਆਂ ਗਾਜਰਾਂ ਪਾਈਆਂ ਉਹਨਾਂ ਦੀ ਵੀ ਮਿਠਾਸ ਆਊਗੀ ਅਤੇ ਬਹੁਤ ਹੀ ਵਧੀਆ ਇਹਦਾ ਟੇਸਟ ਆਊਗਾ। ਹੁਣ ਇਹਨੂੰ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਿਆ। ਅਤੇ ਤੁਸੀਂ ਜੀ ਜੇਕਰ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਜੇਕਰ ਸਬਸਕ੍ਰਾਈਬ ਕੀਤਾ ਹੋਇਆ ਤੁਹਾਡਾ ਬਹੁਤ ਦਿਲੋਂ ਤਹਿ ਦਿਲੋਂ ਧੰਨਵਾਦ ਆ ਜੀ। ਅਤੇ ਪਸੰਦ ਆਂਦੀ ਵੀਡੀਓ ਅੱਗੇ ਤੋਂ ਅੱਗੇ ਸ਼ੇਅਰ ਕਰਿਓ ਅਤੇ ਬਣਾ ਕੇ ਜ਼ਰੂਰ ਦੇਖਿਆ ਕਰੋ। ਸੌਖੇ ਤਰੀਕੇ ਨਾਲ ਮੈਂ ਹਰ ਇੱਕ ਚੀਜ਼ ਬਣਾਉਣੀ ਦੱਸਦੀ ਹਾਂ, ਬਹੁਤ ਹੀ ਵਧੀਆ ਟੇਸਟੀ ਅਤੇ ਹੈਲਥੀ ਚੀਜ਼ ਬਣ ਕੇ ਤਿਆਰ ਹੁੰਦੀ ਆ। ਤੁਸੀਂ ਦੇਖ ਸਕਦੇ ਹੋ ਜੀ ਇਹਦਾ ਜਿਹੜਾ ਹਲਕਾ ਜਿਹਾ ਇੱਕ ਬਾਥੂ ਦੇ ਵਿੱਚ ਨਮੀ ਹੁੰਦੀ, ਪਾਣੀ ਹੁੰਦਾ ਆ, ਉਹ ਬਿਲਕੁਲ ਸੌ ਸੁੱਕ ਚੁੱਕਾ ਆ। ਇਹਨੂੰ ਆਪਾਂ ਢੱਕਣ ਚੱਕ ਕੇ ਢੱਕਣ ਨਹੀਂ ਦੇਣਾ, ਬੰਦ ਕਰਕੇ ਨਹੀਂ ਪਕਾਉਣਾ, ਇੱਦਾਂ ਖੁੱਲ੍ਹਾ ਹੀ ਪਕਾਇਆ ਆ। ਸਬਜ਼ੀ ਸਾਡੀ ਬਣ ਕੇ ਤਿਆਰ ਹੋ ਗਈ ਆ। ਗੈਸ ਦੀ ਫਲੇਮ ਕਰ ਦਿੱਤੀ ਜੀ ਬੰਦ। ਹੁਣ ਆਪਾਂ ਇੱਕ ਤੜਕੇ ਦੀ ਤਿਆਰੀ ਕਰਨੀ ਆ। ਤੜਕੇ ਦੀ ਤਿਆਰੀ ਕਰਨ ਵਾਸਤੇ ਲੰਬਾ ਕੱਟਾ ਹੋਇਆ ਕੱਟਿਆ ਹੋਇਆ ਲਸਣ ਅਤੇ ਹਰੀਆਂ ਮਿਰਚਾਂ ਕੱਟੀਆਂ ਹੋਈਆਂ ਅਤੇ ਨਾਲ ਸੁੱਕੀ ਲਾਲ ਮਿਰਚ, ਹਲਕਾ ਜਿਹਾ ਮੈਂ ਇਹਦੇ ਵਿੱਚ ਇੱਕ ਚਮਚ ਬਟਰ ਦਾ ਪਾਇਆ ਅਤੇ ਦੋ ਚਮਚ ਇਹਦੇ ਵਿੱਚ ਮੈਂ ਆਇਲ ਦੇ ਪਾਏ ਆ। ਬਟਰ ਦੇ ਵਿੱਚ ਆਇਲ ਪਾਉਣ ਦਾ ਇਹ ਇਸ ਕਰਕੇ ਪਾਇਆ ਆ ਤਾਂ ਜੋ ਬਟਰ ਜਿਹੜਾ ਸਾਡਾ ਇਹ ਜਲੇ ਨਾ। ਉਸ ਤੋਂ ਬਾਅਦ ਜੀ ਇਹਦੇ ਵਿੱਚ ਮੈਂ ਪਾਤੀ ਆ ਹਿੰਗ, ਅੱਧਾ ਚਮਚ। ਹਿੰਗ ਪਾਉਣ ਤੋਂ ਬਾਅਦ ਜੀ ਇਹ ਲੰਬਾ ਕੱਟਿਆ ਹੋਇਆ ਜਿਹੜਾ ਲਸਣ ਆ ਇਹ ਪਾਉਣਾ ਆ। ਯਕੀਨ ਜਾਣਿਓ ਬਹੁਤ ਹੀ ਵਧੀਆ ਖੁਸ਼ਬੂ ਆਉਂਦੀ ਆ ਅਤੇ ਟੇਸਟ ਬਹੁਤ ਵਧੀਆ ਆਉਂਦਾ ਆ। ਅਤੇ ਹਲਕਾ ਜਿਹਾ ਇਹਦੇ ਵਿੱਚ ਮੈਂ ਜੀਰਾ ਪਾਤਾ। ਇਸ ਤੋਂ ਬਾਅਦ ਜੀ ਇਹਨੂੰ ਮੈਂ ਇਹਦੇ ਵਿੱਚ ਹਰੀਆਂ ਮਿਰਚਾਂ ਲੰਬੀਆਂ ਕੱਟੀਆਂ ਹੋਈਆਂ ਅਤੇ ਸੁੱਕੀ ਲਾਲ ਮਿਰਚ ਵੀ ਇਹਦੇ ਵਿੱਚ ਪਾਤੀ ਆ। ਉਸ ਤੋਂ ਬਾਅਦ ਜੀ ਗੈਸ ਤੋਂ ਪੈਨ ਚੁੱਕ ਕੇ ਗੈਸ ਬੰਦ ਕਰਕੇ ਇਹਦੇ ਵਿੱਚ ਇੱਕ ਚਮਚ ਭਰ ਕੇ ਲਾਲ ਮਿਰਚ ਪਾਈ ਆ ਜੀ। ਲਾਲ ਮਿਰਚ ਦੇ ਨਾਲ ਇਹਦਾ ਕਲਰ ਵੀ ਸੋਹਣਾ ਆਉਂਦਾ ਆ ਅਤੇ ਟੇਸਟ ਵੀ ਵਧੀਆ ਆਉਂਦਾ, ਕੌੜੀ ਨਹੀਂ ਹੁੰਦੀ, ਸਿਰਫ ਕਲਰ ਵਾਸਤੇ ਹੀ ਹੁੰਦੀ ਆ। ਲਓ ਜੀ ਸਾਡੀ ਇਹ ਬਾਥੂ ਦੀ ਸਬਜ਼ੀ ਸਬਜ਼ੀਆਂ ਨਾਲ ਬਣ ਕੇ ਹੋ ਗਈ ਆ ਜੀ ਤਿਆਰ। ਖਾਓ ਜੀ, ਨਾਲ ਬਣਾਓ ਮੱਕੀ ਦੀਆਂ ਰੋਟੀਆਂ। ਬਹੁਤ ਹੀ ਟੇਸਟੀ ਸਬਜ਼ੀ ਬਣ ਕੇ ਤਿਆਰ ਹੁੰਦੀ। ਸਾਡੇ ਤਾਂ ਜੀ ਸਭ ਨੂੰ ਹੀ ਪਸੰਦ ਆਈ, ਜਿਨ੍ਹਾਂ ਜਿਨ੍ਹਾਂ ਨੇ ਵੀ ਖਾਧੀ ਆ। ਹਰ ਇੱਕ ਪੁੱਛ ਰਿਹਾ ਸੀ ਕਿ ਤੁਸੀਂ ਕਿਵੇਂ ਬਣਾਈ ਆ ਇੰਨੀ ਟੇਸਟੀ ਸਬਜ਼ੀ। ਅਤੇ ਨਾਲ ਹੀ ਦੇਖੋ ਇੱਧਰ ਮੈਂ ਬਣਾ ਰਹੀ ਹਾਂ ਜੀ ਮੱਕੀ ਦੀਆਂ ਰੋਟੀਆਂ, ਮੱਕੀ ਦੇ ਪ੍ਰਸ਼ਾਦੇ। ਲਓ ਜੀ ਇਸ ਤਰ੍ਹਾਂ ਇਹ ਮੱਕੀ ਦੀਆਂ ਰੋਟੀਆਂ ਸਾਡੀਆਂ ਬਣ ਕੇ ਹੋ ਰਹੀਆਂ ਆ ਜੀ ਤਿਆਰ। ਬਹੁਤ ਹੀ ਵਧੀਆ ਫੁੱਲ ਫੁੱਲ ਕੇ ਲਹਿ ਰਹੀਆਂ ਸਨ। ਅਤੇ ਮੱਕੀ ਦੀ ਰੋਟੀ ਹੋਵੇ, ਨਾਲ ਬਾਥੂ ਦੀ ਸਬਜ਼ੀ ਹੋਵੇ ਅਤੇ ਨਾਲ ਹੋਵੇ ਜੀ ਲੱਸੀ, ਬਹੁਤ ਹੀ ਟੇਸਟੀ ਇਹ ਕੰਬੀਨੇਸ਼ਨ ਆ, ਮੈਚਿੰਗ ਬਹੁਤ ਵਧੀਆ ਆ ਇਹ ਖਾ ਖਾਣੇ ਦੀ। ਅਤੇ ਸਾਰਾ ਖਾਣਾ ਸਾਡਾ ਜਿਹੜਾ ਜੋ ਵੀ ਆ ਹੈਲਥੀ ਆ, ਘਰ 'ਚ ਬਣਾਇਆ ਹੋਇਆ ਆ, ਬੇ ਖੇਤਾਂ ਵਿੱਚੋਂ ਬਾਥੂ ਲਿਆਂਦਾ, ਸਬਜ਼ੀਆਂ ਆ। ਆਮ ਹੀ ਹੁਣ ਸੀਜ਼ਨਿੰਗ ਸਬਜ਼ੀਆਂ ਜਿਹੜੀਆਂ ਚੱਲ ਰਹੀਆਂ ਆ। ਅਤੇ ਨਾਲ ਜੀ ਮੈਂ ਇਹ ਲਿਆ ਦੇਸੀ ਘਿਓ।
ਦੇਸੀ ਘਿਓ ਦੇ ਨਾਲ ਜੀ ਆਪਾਂ ਮੱਕੀ ਦੇ ਜਿਹੜੇ ਪ੍ਰਸ਼ਾਦੇ ਬਣ ਰਹੇ ਆ, ਇਹਨਾਂ ਨੂੰ ਆਪਾਂ ਦੇਸੀ ਘਿਓ ਲਗਾਵਾਂਗੇ ਮੱਕੀ ਦੇ ਪ੍ਰਸ਼ਾਦਿਆਂ ਨੂੰ। ਅਤੇ ਬਹੁਤ ਹੀ ਵਧੀਆ ਸਾਡਾ ਇੱਕ ਖਾਣਾ ਬਣ ਕੇ ਹੋ ਗਿਆ ਜੀ ਤਿਆਰ। ਹੁਣ ਮੈਂ ਕਰੂੰਗੀ ਇਹਨਾਂ ਨੂੰ ਸਰਵ। ਸਰਵਿੰਗ ਬਾਉ ਪਲੇਟ ਦੇ ਵਿੱਚ ਪਹਿਲਾਂ ਮੈਂ ਪਾਉਂਗੀ ਜੀ ਸਬਜ਼ੀ ਗਰਮਾ ਗਰਮ। ਦੇਖੋ ਜੀ ਕਿੰਨੀ ਵਧੀਆ ਆ, ਦੇਖਣ ਨੂੰ ਇੰਨੀ ਵਧੀਆ ਲੱਗਦੀ ਆ, ਖਾਣ ਨੂੰ ਵੀ ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਸੀ ਇਹ ਸਾਡੀ। ਅਤੇ ਤੁਸੀਂ ਯਾਦ ਦੇ ਨਾਲ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੇਕਰ ਤੁਸੀਂ ਚੈਨਲ 'ਤੇ ਪਹਿਲੀ ਵਾਰੀ ਹੋ। ਜੇਕਰ ਤੁਸੀਂ ਵੀਡੀਓ ਰੋਜ਼ ਦੇਖਦੇ ਆ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਜੀ। ਖਾਓ, ਖਿਲਾਓ, ਖੁਸ਼ ਰਹੋ। ਵਾਹਿਗੁਰੂ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਤੰਦਰੁਸਤ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਆਪਣੇ ਆਪਣੇ ਪਰਿਵਾਰਾਂ 'ਚ ਹੱਸਦਾ ਵਸਦਾ ਆਬਾਦ ਚੜ੍ਹਦੀ ਕਲਾ 'ਚ ਰੱਖੇ, ਖੁਸ਼ ਰੱਖੋ ਰਹੋ ਜੀ ਆਪਣੇ ਮਾਂ ਬਾਪ ਦੇ ਨਾਲ, ਆਪਣੇ ਭੈਣਾਂ ਭਰਾਵਾਂ ਦੇ ਨਾਲ, ਆਪਣੇ ਬੱਚਿਆਂ ਨਾਲ, ਪਰਿਵਾਰ ਦੇ ਨਾਲ। ਅਤੇ ਲਓ ਜੀ ਸਾਡੀ ਥਾਲੀ ਹੋ ਗਈ ਆ ਤਿਆਰ। ਅਤੇ ਤੁਸੀਂ ਵੀ ਜ਼ਰੂਰ ਬਣਾਇਓ ਅਤੇ ਦੱਸਿਓ ਕਿਹੋ ਜਿਹੀ ਬਣੀ ਆ ਤੁਹਾਡੇ ਵਾਸਤੇ ਇਹ ਖਾਣਾ। ਸਭ ਹਰ ਕੋਈ ਇਹ ਖਾਣਾ ਪਸੰਦ ਕਰੂਗਾ, ਹਰ ਕੋਈ ਖਾਊਗਾ, ਬੱਚੇ ਵੀ ਖਾਣਗੇ, ਕਿਉਂਕਿ ਆਪਾਂ ਇਹਦੇ ਵਿੱਚ ਕੋਰਨ ਪਾਏ ਆ, ਵੈਜੀਟੇਬਲਸ ਪਾਈਆਂ ਆ, ਹੈਲਥੀ ਖਾਣਾ ਬਣ ਕੇ ਹੋ ਗਿਆ ਤਿਆਰ ਜੀ। ਦੇਸੀ ਘਿਓ ਪਾ ਲਓ, ਮੱਖਣ ਪਾ ਲਓ, ਬਟਰ ਪਾ ਲਓ, ਚਾਹੇ ਤੁਸੀਂ ਐਸੇ ਤਰ੍ਹਾਂ ਹੀ ਖਾ ਲਓ, ਬਹੁਤ ਹੀ ਟੇਸਟੀ ਆ। ਲਓ ਜੀ ਮੈਂ ਤੁਹਾਨੂੰ ਇੱਕ ਬਾਈਟ ਤੋੜ ਕੇ ਦਿਖਾ ਰਹੀ ਹਾਂ। ਹਰ ਵਾਰ ਦੀ ਤਰ੍ਹਾਂ ਮੈਂ ਆਪਣੀ ਬੇਟੀ ਪ੍ਰਦੀਪ ਨੂੰ ਟੇਸਟ ਕਰਾਉਂਦੀ ਹੁੰਦੀ ਹਾਂ, ਬਹੁਤ ਹੀ ਵਧੀਆ ਪਸੰਦ ਆਈ ਆ ਪ੍ਰਦੀਪ ਨੂੰ ਵੀ। ਅਤੇ ਹੱਥ ਹੁਣ ਰੁਕ ਨਹੀਂ ਰਿਹਾ ਸੀ ਕਿਉਂਕਿ ਸਬਜ਼ੀ ਜਿਹੜੀ ਸਾਡੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਆ। ਲੱਸੀ ਦਾ ਗਲਾਸ ਆ ਨਾਲ ਜੀ। ਅਤੇ ਜਿਵੇਂ ਤੁਹਾਨੂੰ ਪਸੰਦ ਆ ਉਵੇਂ ਖਾਓ, ਪਰ ਬਣਾਓ ਜ਼ਰੂਰ। ਸਾਰੀਆਂ ਚੀਜ਼ਾਂ ਸਸਤੀਆਂ ਆ ਅਤੇ ਤੁਸੀਂ ਇਹ ਆਪ ਵੀ ਖਾਓ, ਬੱਚਿਆਂ ਨੂੰ ਵੀ ਖਿਲਾਓ, ਬਜ਼ੁਰਗਾਂ ਨੂੰ ਵੀ ਖਿਲਾਓ, ਖੁਸ਼ ਰਹੋ, ਤੰਦਰੁਸਤ ਰਹੋ। ਨਾਲ ਸੈਲਡ ਲੈ ਲਓ। ਮੈਂ ਹੁਣ ਮਿਲਦੀ ਹਾਂ ਨੈਕਸਟ ਵੀਡੀਓ 'ਚ, ਨਵੀਂ ਰੈਸਪੀ ਲੈ ਕੇ ਆਵਾਂਗੀ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ। ਦੇਖੋ ਜੀ ਕਿੰਨੀ ਵਧੀਆ ਆਪਣੀ ਘਰ ਦੇ ਵਿੱਚ ਕੋਈ ਵੀ ਆਪਾਂ ਚੀਜ਼ ਬਣਾਉਂਦੇ ਹਾਂ ਤਾਂ ਕਿੰਨੀ ਵਧੀਆ ਬਣਦੀ ਆ। ਵਾਹਿਗੁਰੂ ਦਾ ਨਾਂ ਲੈ ਕੇ ਬਣਾਉਂਦੇ ਆ, ਵਾਹਿਗੁਰੂ ਜੀ ਆਪ ਸੱਚੇ ਪਾਤਸ਼ਾਹ ਹਾਜ਼ਰ ਨਾਜ਼ਰ ਹੁੰਦੇ ਆ, ਬਰਕਤਾਂ ਪਾਉਂਦੇ ਆ ਜੀ। ਅਤੇ ਆਪ ਵੀ ਖਾਂਦੇ ਆ, ਫਿਰ ਵੀ ਸਾਡੀ ਚੀਜ਼ ਬਚ ਜਾਂਦੀ ਆ। ਬਾਜ਼ਾਰ ਦੀਆਂ ਚੀਜ਼ਾਂ ਤੋਂ ਪਰਹੇਜ਼ ਕਰੋ, ਬਹੁਤ ਮਿਲਾਵਟ ਹੋ ਰਹੀ ਆ। ਆਪਣਾ ਖਿਆਲ ਰੱਖੋ, ਆਪਣੇ ਬੱਚਿਆਂ ਦਾ ਖਿਆਲ ਰੱਖੋ ਅਤੇ ਚੰਗਾ ਖਾਓ, ਤੰਦਰੁਸਤ ਰਹੋ, ਖੁਸ਼ ਰਹੋ, ਜੁਗ ਜੁਗ ਜੀਓ ਜੀ। ਵਾਹਿਗੁਰੂ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਆਪਾਂ ਖਾਣਾ ਸ਼ੁਰੂ ਕਰ ਦਿੱਤਾ ਖਾਣਾ, ਪਰ ਹੁਣ ਮਿਲਦੀ ਹਾਂ ਨੈਕਸਟ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।